ਕਾਦੀਆਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ ਨਿਊਜ਼ ਚੈਨਲ। ਅੱਜ ਜਲਾਲਾਬਾਦ ਮਾਰਕੀਟ ਕਮੇਟੀ ਵਿੱਚ ਪ੍ਰਧਾਨ ਮਨਪ੍ਰੀਤ ਸਿੰਘ ਦੀ ਅਗਵਾਈ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀ ਦੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਮੰਡੀ ਦੇ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਬਾਰੇ ਚਰਚਾ ਕੀਤੀ ਗਈ, ਜਿਸ ਤਰ੍ਹਾਂ ਮੰਡੀ ਦੇ ਵਿੱਚ ਟੋਏ, ਖੱਡੇ ਅਤੇ ਪਾਣੀ ਦੇ ਪ੍ਰਬੰਧਾਂ ਬਾਰੇ ਖਾਸ ਤੌਰ ਤੇ ਚਰਚਾ ਹੋਈ। ਤੇ ਆਓ ਗੱਲ ਕਰਾਂਗੇ ਪ੍ਰਧਾਨ ਮਨਪ੍ਰੀਤ ਸਿੰਘ ਜੀ ਦੇ ਨਾਲ। ਹਾਂਜੀ ਪ੍ਰਧਾਨ ਜੀ, ਅੱਜ ਦੀ ਮੀਟਿੰਗ ਵਿੱਚ ਕੀ ਕੀ ਏਜੰਡੇ ਵਿਚਾਰੇ ਗਏ ਜੀ?
ਅੱਜ ਦੀ ਮੀਟਿੰਗ ਵਿੱਚ ਅਸੀਂ ਜੋ ਮੰਡੀਆਂ ਦਾ ਆਪਦੇ ਕਿਸਾਨਾਂ ਤੋਂ ਜਿਹੜਾ ਫੀਡਬੈਕ ਲਿਆ ਵੀ ਮੰਡੀਆਂ ਵਿੱਚ ਸ- ਅ, ਸਫਾਈ ਦਾ ਕੰਮ ਤੇ ਪਾਣੀ ਦਾ ਪ੍ਰਬੰਧ ਕਿੰਨਾ, ਉਹਦੇ ਬਾਰਦਾਨਾ ਅਸੀਂ ਮਾਰਕੀਟ ਕਮੇਟੀ ਤੋਂ ਪੁੱਛਿਆ ਵੀ ਤੁਹਾਡੇ ਵੀ ਜੋ ਪ੍ਰਬੰਧ ਦਾ ਜਾਇਜ਼ਾ ਲਿਆ ਗਿਆ ਵੀ ਜੋ ਛੇਤੀ ਪ੍ਰਬੰਧ ਹੋਣ, ਤਾਂ ਜੋ ਫਸਲ ਖੇਤਾਂ 'ਚ ਪੱਕ ਕੇ ਤਿਆਰ ਹੋ ਚੁੱਕੀ ਆ ਤੇ ਇੱਕ ਅੱਧੇ ਦਿਨ ਵਿੱਚ ਫਸਲ ਮੰਡੀਆਂ ਵਿੱਚ ਆਉਣ ਵਾਲੀ ਆ, ਤੇ ਆਪਦਾ ਜੋ ਇਹ ਸਾਰੇ ਪ੍ਰਬੰਧ ਜੋ ਮੰਡੀ ਸੁਚੱਜੇ ਢੰਗ ਨਾਲ ਇਹ ਚਲਾਉਂਦੇ ਆ, ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ।
ਠੀਕ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਲਾਈਵ ਫਾਜ਼ਿਲਕਾ ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਇਹੋ ਜਿਹੀਆਂ ਖਬਰਾਂ ਲਗਵਾਉਣ ਲਈ ਸਾਡੇ ਉੱਪਰ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਵੀਰ ਜੀ।